ਆਸਾ ਘਰ ਨੌਵਾਂ ਮਹੱਲਾ ਪੰਜਵਾਂ, ਰਾਗ ਆਸਾ ਨੌਵੇਂ ਘਰ ਵਿੱਚ ਧੰਨ ਗੁਰੂ ਅਰਜਨ ਪਿਤਾ ਜੀ ਦੀ ਬਾਣੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸੱਚੇ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਚਿਤਵੋਂ ਚਿਤਵ ਸਰਬ ਸੁਖ ਪਾਵੋ, ਆਗੇ ਭਾਵੋ ਕੇ ਨਾ ਭਾਵੋ। ਮੈਂ ਸਦਾ ਚਾਹੁੰਦਾ ਹਾਂ ਕਿ ਪ੍ਰਮਾਤਮਾ ਦਾ ਸਿਮਰਨ ਕਰਕੇ ਉਸ ਪਾਸੋਂ ਮੈਂ ਸਾਰੇ ਸੁੱਖ ਹਾਸਲ ਕਰਾਂ, ਪਰ ਮੈਨੂੰ ਇਹ ਪਤਾ ਨਹੀਂ ਹੈ ਕਿ ਇਹ ਤਾਂਘ ਕਰਕੇ ਮੈਂ ਪ੍ਰਭੂ ਦੀ ਹਜ਼ੂਰੀ ਵਿੱਚ ਚੰਗਾ ਲੱਗ ਰਿਹਾ ਹਾਂ ਜਾਂ ਨਹੀਂ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਮੋ। ਕੋਈ ਸੁੱਖ ਆਦਿਕ ਮੰਗਣ ਵਾਸਤੇ ਮੈਂ ਕਿਸੇ ਹੋਰ ਪਾਸ ਜਾ ਵੀ ਨਹੀਂ ਸਕਦਾ, ਕਿਉਂਕਿ ਦਾਤਾ ਦੇਣ ਵਾਲਾ ਸਿਰਫ ਇੱਕ ਪਰਮਾਤਮਾ ਹੈ ਤੇ ਸ੍ਰਿਸ਼ਟੀ ਉਸ ਦੇ ਦਰ ਤੋਂ ਮੰਗਣ ਵਾਲੀ ਹੈ। ਹਉ ਮੰਗੋ ਆਨ ਲਜਾਵੋ। ਜਦੋਂ ਮੈਂ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਪਾਸੋਂ ਮੰਗਦਾ ਹਾਂ ਤਾਂ ਸ਼ਰਮਾਂਦਾ ਹਾਂ, ਸ਼ਰਮ ਆਉਂਦੀ ਮੈਨੂੰ। ਸਗਲ ਛਤਰਪਤ ਏਕੋ ਠਾਕੁਰ, ਕੌਣ ਸਮਸਰ ਲਾਭੋ ਰਹਾਉ। ਕਿਉਂਕਿ ਇੱਕ ਮਾਲਕ ਪ੍ਰਭੂ ਹੀ ਸਭ ਜੀਵਾਂ ਦਾ ਰਾਜਾ ਹੈ, ਮੈਂ ਕਿਸੇ ਹੋਰ ਨੂੰ ਉਸ ਦੇ ਬਰਾਬਰ ਦਾ ਖਿਆਲ ਨਹੀਂ ਕਰ ਸਕਦਾ। ਊਠੋਂ ਬੈਸੋਂ ਰਹਿ ਪੇ ਨ ਸਾਕੋ, ਦਰਸ਼ਨ ਖੋਜ ਖੁਜਾਵੋ। ਪਰਮਾਤਮਾ ਦਾ ਦਰਸ਼ਨ ਕਰਨ ਲਈ ਮੈਂ ਉੱਠਦਾ ਹਾਂ, ਹੰਬਲਾ ਮਾਰਦਾ ਹਾਂ, ਫਿਰ ਬਹਿ ਜਾਂਦਾ ਹਾਂ, ਪਰ ਦਰਸ਼ਨ ਕਰਨ ਤੋਂ ਬਿਨਾਂ ਰਹਿ ਵੀ ਨਹੀਂ ਸਕਦਾ। ਮੁੜ ਖੋਜ ਖੋਜ ਕੇ ਦਰਸ਼ਨ ਭਾਲਦਾ ਹਾਂ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ, ਸਨਤ ਕੁਮਾਰ ਤਿਨ ਕੋ ਮਹਲ ਦੁਲਭਾਵੋ। ਮੈਂ ਕਿਸ ਤਰ੍ਹਾਂ ਕਿਸ ਦਾ ਵਿਚਾਰ ਹਾਂ? ਪਰਮਾਤਮਾ ਦਾ ਟਿਕਾਣਾ ਤਾਂ ਉਸ ਵਾਸਤੇ ਦੁਰਲੱਭ ਹੀ ਰਿਹਾ। ਜੋ ਬ੍ਰਹਮਾ ਵਰਗੇ ਵੱਡੇ ਵੱਡੇ ਦੇਵਤੇ ਮੰਨੇ ਗਏ, ਜੋ ਸਨਕ ਵਰਗੇ ਸਨਕਾਂਦ ਸਨਾਤਨ ਸੰਤ ਕੁਮਾਰ ਬ੍ਰਹਮਾ ਦੇ ਪੁੱਤਰ ਅਖਵਾਏ। ਅਗੰਮ ਅਗੰਮ ਅਗਾਧ ਬੋਧ, ਕੀਮਤ ਪਰੈ ਨਾ ਪਾਵੋ। ਪਾਰ ਬ੍ਰਹਮ ਅਪਹੁੰਚ ਹੈ, ਜੀਵਾਂ ਦੀ ਪਹੁੰਚ ਤੋਂ ਪਰੇ ਹੈ। ਉਹ ਇੱਕ ਅਥਾਹ ਸਮੁੰਦਰ ਹੈ ਜਿਸ ਦੀ ਡੂੰਘਾਈ ਦੀ ਸੂਝ ਨਹੀਂ ਪੈ ਸਕਦੀ, ਜਿਸ ਦੀ ਡੂੰਘਾਈ ਦੀ ਸੂਝ ਨਹੀਂ ਪੈਂਦੀ, ਉਸ ਦੀ ਕੀਮਤ ਨਹੀਂ ਪੈ ਸਕਦੀ, ਮੈਂ ਉਸ ਦਾ ਮੁੱਲ ਨਹੀਂ ਪਾ ਸਕਦਾ।
ਤਾ ਕੀ ਸ਼ਰਨ ਸਤ ਪੁਰਖ ਕੀ, ਸਤਿਗੁਰ ਪੁਰਖ ਧਿਆਵੋ। ਉਸ ਦੇ ਦਰਸ਼ਨ ਦੀ ਖਾਤਰ ਮੈਂ ਗੁਰੂ ਮਹਾਂਪੁਰਖਾਂ ਦੀ ਸ਼ਰਨ ਤੱਕੀ ਹੈ। ਮੈਂ ਸਤਿਗੁਰੂ ਦਾ ਆਰਾਧਨ ਕਰਦਾ ਹਾਂ। ਭਇਓ ਕਿਰਪਾਲ ਦਿਆਲ ਪ੍ਰਭ, ਠਾਕੁਰ ਕਾਟਿਓ ਬੰਦ ਗਰਾਵੋ। ਜਿਸ ਮਨੁੱਖ ਉੱਤੇ ਠਾਕੁਰ ਪ੍ਰਭੂ ਦਇਆਵਾਨ ਹੁੰਦਾ ਹੈ, ਉਸ ਦੇ ਗਲੋਂ ਮਾਇਆ ਦੇ ਮੋਹ ਦੀ ਫਾਹੀ ਕੱਟ ਦਿੰਦਾ ਹੈ। ਕਹੁ ਨਾਨਕ ਜੋ ਸਾਧ ਸੰਗ ਪਾਇਓ, ਤੋ ਫਿਰ ਜਨਮ ਨਾ ਆਵੋ। ਹੇ ਨਾਨਕ, ਜੇ ਮੈਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ, ਤਦੋਂ ਹੀ ਮੈਂ ਮੁੜ ਮੁੜ ਜਨਮ ਵਿੱਚ ਨਹੀਂ ਆਵਾਂਗਾ, ਜਨਮਾਂ ਦੇ ਗੇੜ ਤੋਂ ਬਚ ਸਕਾਂਗਾ। ਆਸਾ ਮਹੱਲਾ ਪੰਜਵਾਂ, ਰਾਗ ਆਸਾ ਵਿੱਚ ਧੰਨ ਗੁਰੂ ਅਰਜਨ ਪਿਤਾ ਜੀ ਦੀ ਮੁਬਾਰਕ ਬਾਣੀ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਹੁਣ ਮੈਂ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦੇ ਗੁਣ ਗਾਉਂਦਾ ਹਾਂ, ਬਾਹਰ ਦੁਨੀਆ ਨਾਲ ਵਰਤਦਾ ਵਿਹਾਰ ਕਰਦਾ ਵੀ ਪ੍ਰਮਾਤਮਾ ਦੀ ਸਿਫਤ ਸਲਾਹ ਚੇਤੇ ਰੱਖਦਾ ਹਾਂ। ਸੌਣ ਵੇਲੇ ਵੀ ਜਾਗ ਕੇ ਵੀ ਮੈਂ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹਾਂ। ਸੰਗ ਚਲਨ ਕੋ ਤੋਸਾ ਦੀਨਾ ਹਾਂ, ਗੋਬਿੰਦ ਨਾਮ ਕੇ ਵਿਵਹਾਰੀ। ਪਰਮਾਤਮਾ ਦੇ ਨਾਮ ਦੇ ਵਣਜਾਰੇ ਸਤਸੰਗੀਆਂ ਨੇ ਮੇਰੇ ਨਾਲ ਸਾਥ ਕਰਨ ਵਾਸਤੇ ਮੈਨੂੰ ਪਰਮਾਤਮਾ ਦਾ ਨਾਮ ਸਫ਼ਰ ਖਰਚ ਵਜੋਂ ਦਿੱਤਾ ਹੈ। ਅਵਰ ਵਿਸਾਰੀ ਵਿਸਾਰੀ, ਪਰਮਾਤਮਾ ਤੋਂ ਬਿਨਾਂ ਕੋਈ ਹੋਰ ਓਟ ਮੈਂ ਉੱਕਾ ਹੀ ਭੁਲਾ ਦਿੱਤੀ ਹੈ। ਨਾਮ ਦਾਨ ਗੁਰ ਪੂਰੈ ਦਿਓ, ਮੈਂ ਇਹੋ ਆਧਾਰੀ ਰਹਾਉ। ਪੂਰੇ ਗੁਰੂ ਨੇ ਮੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਦਿੱਤੀ ਹੈ, ਮੈਂ ਇਸੇ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਿਆ ਹੈ। ਦੂਖਨ ਗਾਵੋ ਸੂਖ ਭੀ ਗਾਵੋ, ਮਾਰਗ ਪੰਥ ਸਮਾਰੀ। ਹੁਣ ਮੈਂ ਦੁੱਖਾਂ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ, ਸੁੱਖ ਵਿੱਚ ਵੀ ਗਾਉਂਦਾ ਹਾਂ, ਰਸਤੇ ਤੁਰਦਾ ਵੀ ਪਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਸੰਭਾਲੀ ਰੱਖਦਾ ਹਾਂ। ਨਾਮ ਦ੍ਰਿੜ ਗੁਰ ਮਨ ਮੈਂ ਦੀਆ, ਮੋਰੀ ਤਿਸਾ ਬੁਝਾਰੀ। ਗੁਰੂ ਨੇ ਮੇਰੇ ਮਨ ਵਿੱਚ ਪ੍ਰਭੂ ਨਾਮ ਦੀ ਦ੍ਰਿੜਤਾ ਕਰ ਦਿੱਤੀ ਹੈ, ਉਸ ਨਾਮ ਨੇ ਮੇਰੀ ਤ੍ਰਿਸ਼ਨਾ ਮਿਟਾ ਦਿੱਤੀ ਹੈ। ਦਿਨ ਵੀ ਗਾਵੋ ਰੈਨੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਹੁਣ ਮੈਂ ਦਿਨ ਵੇਲੇ ਵੀ ਤੇ ਰਾਤ ਨੂੰ ਵੀ ਤੇ ਹਰੇਕ ਸਵਾਸ ਦੇ ਨਾਲ ਵੀ ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ। ਸਤ ਸੰਗਤ ਮੈਂ ਵਿਸਾਸ ਹੋਏ, ਹਰ ਜੀਵਤ ਮਰਤ ਸੰਗਾਰੀ।
ਇਹ ਸਾਰੀ ਬਰਕਤ ਸਾਧ ਸੰਗਤ ਦੀ ਹੈ। ਸਾਧ ਸੰਗਤ 'ਚ ਟਿਕਿਆ ਨਿਸ਼ਚਾ ਬਣ ਜਾਂਦਾ ਹੈ ਕਿ ਪ੍ਰਮਾਤਮਾ ਜਿਉਂਦਿਆਂ ਮਰਦਿਆਂ ਹਰ ਵੇਲੇ ਸਾਡੇ ਨਾਲ ਰਹਿੰਦਾ ਹੈ। ਜਨ ਨਾਨਕ ਕੋ ਇਹ ਦਾਨ ਦੇਹੁ, ਪ੍ਰਭ ਪਾਵੋ ਸੰਤ ਰੇਨ ਉਰ ਧਾਰੀ। ਹੇ ਪ੍ਰਭੂ, ਆਪਣੇ ਦਾਸ ਨਾਨਕ ਨੂੰ ਇਹ ਦਾਨ ਦਿਓ ਕਿ ਮੈਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਪ੍ਰਾਪਤ ਕਰਾਂ। ਸ਼ਰਵਣੀ ਕਥਾ ਨੈਣ ਦਰਸ ਪੇਖੋਂ, ਮਸਤਕ ਗੁਰ ਚਰਨਾਰੀ। ਤੇਰੀ ਯਾਦ ਨੂੰ ਆਪਣੇ ਹਿਰਦੇ ਵਿੱਚ ਟਿਕਾਈ ਰੱਖਾਂ, ਤੇਰੀ ਸਿਫਤ ਸਲਾਹ ਆਪਣੇ ਕੰਨਾਂ ਨਾਲ ਸੁਣਦਾ ਰਹਾਂ, ਤੇਰਾ ਦਰਸ਼ਨ ਆਪਣੀਆਂ ਅੱਖਾਂ ਨਾਲ ਕਰਦਾ ਰਹਾਂ ਤੇ ਆਪਣਾ ਮੱਥਾ ਗੁਰੂ ਦੇ ਚਰਨਾਂ ਉੱਤੇ ਰੱਖੀ ਰੱਖਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹਲਾ ਪੰਜਵਾਂ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਆਸਾ 10ਵੇਂ ਘਰ ਵਿੱਚ ਧੰਨ ਗੁਰੂ ਅਰਜਨ ਪਿਤਾ ਜੀ ਦੀ ਮੁਬਾਰਕ ਬਾਣੀ। ਜਿਸ ਨੂੰ ਤੂੰ ਅਸਥਿਰ ਕਰ ਮਾਨੇ, ਤੇ ਪਾਹੁਨ ਕੋ ਦਾਹਾ। ਹੇ ਮਨ, ਜਿਸ ਪੁੱਤਰ ਨੂੰ, ਜਿਸ ਇਸਤਰੀ ਨੂੰ, ਜਿਸ ਘਰੋਗੇ ਸਮਾਨ ਨੂੰ ਤੂੰ ਸਦਾ ਕਾਇਮ ਰਹਿਣ ਵਾਲਾ ਮੰਨੀ ਬੈਠਾ, ਇਹ ਸਾਰੇ ਤਾਂ ਦੋ ਦਿਨਾਂ ਦੇ ਪ੍ਰਾਹੁਣੇ ਹਨ। ਪੁੱਤਰ ਕਲੱਤਰ ਗ੍ਰਿਹ ਸਗਲ ਸਮਗਰੀ, ਸਭ ਮਿਥਿਆ ਸਨਾਹਾ। ਪੁੱਤਰ, ਇਸਤਰੀ, ਘਰ ਦਾ ਸਾਰਾ ਸਮਾਨ, ਇਹਨਾਂ ਨਾਲ ਮੋਹ ਸਾਰਾ ਝੂਠਾ ਹੈ। ਰੇ ਮਨ ਕਿਆ ਕਰੈ ਹੈ ਹਾ ਹਾ। ਹੇ ਮੇਰੇ ਮਨ, ਮਾਇਆ ਦਾ ਪਸਾਰਾ ਵੇਖ ਕੇ ਕੀ ਖੁਸ਼ੀਆਂ ਮਨਾ ਰਿਹਾ, ਕੀ ਹਾ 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 ਕਰਦਾ। ਧਿਆਨ ਨਾਲ ਵੇਖ, ਇਹ ਸਾਰਾ ਪਸਾਰਾ ਧੂਏਂ ਦੇ ਪਹਾੜ ਵਰਗਾ। ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ, ਇਕ ਰਾਮ ਭਜਨ ਲੈ ਲਾਹਾ। ਰਹਾਉ। ਪਰਮਾਤਮਾ ਦਾ ਭਜਨ ਕਰਿਆ ਕਰ, ਸਿਰਫ ਇਹੀ ਮਨੁੱਖਾ ਜੀਵਨ ਵਿੱਚ ਲਾਭ ਖੱਟਿਆ ਜਾ ਸਕਦਾ ਹੈ। ਜੈਸੇ ਬਸਤਰ ਦੇਹ ਉਢਾਨੇ, ਦਿਨ ਦੁਇ ਚਾਰ ਪੁਰਾਹਾ। ਹੇ ਭਾਈ, ਹੇ ਮਨ, ਇਹ ਜਗਤ ਪਸਾਰਾ ਇਉਂ ਹੈ ਜਿਵੇਂ ਸਰੀਰ ਉੱਤੇ ਪਹਿਨੇ ਹੋਏ ਕੱਪੜੇ 2-4 ਦਿਨਾਂ ਵਿੱਚ ਪੁਰਾਣੇ ਹੋ ਜਾਂਦੇ ਹਨ, ਭੁਰ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਭੀਤ ਉਪਰ ਕੀਤ ਕਥਾਈਐ, ਅੰਤ ਓਰ ਕੋ ਆਹਾ। ਕੰਧ ਉੱਤੇ ਕਿੰਨਾ ਕੁ ਭੱਜੇਗਾ? ਕੰਧ ਦੀ ਦੌੜ ਕਿੱਥੋਂ ਕੁ ਤੱਕ ਹੋਊ? ਆਖਰ ਉਸ ਦਾ ਅਖੀਰਲਾ ਸਿਰਾ ਆ ਹੀ ਜਾਂਦਾ ਹੈ। ਜ਼ਿੰਦਗੀ ਦੇ ਗਿਣੇ ਮਿੱਥੇ ਸਵਾਦ ਜ਼ਰੂਰ ਮੁੱਕ ਜਾਂਦੇ ਆ ਭਾਈ, ਬਹੁਤਾ ਚਿਰ ਭੱਜਿਆ ਨਹੀਂ ਜਾ ਸਕਦਾ।
ਜੈਸੇ ਅੰਬ ਕੁੰਡ ਕਰ ਰਾਖਿਓ, ਪਰਤ ਸਿੰਧ ਗਲ ਜਾਹਾ। ਹੇ ਮਨ, ਇਹ ਉਮਰ ਇਉਂ ਹੀ ਹੈ ਜਿਵੇਂ ਪਾਣੀ ਦਾ ਹੌਜਾ ਬਣਾ ਰੱਖਿਆ ਹੋਵੇ ਤੇ ਲੂਣ ਉਸ ਵਿੱਚ ਪੈਂਦਿਆਂ ਹੀ ਗਲ ਜਾਂਦਾ ਹੈ। ਆਵ ਆਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਚਸਾਹਾ। ਹੇ ਮਨ, ਜਦੋਂ ਜਿਸ ਨੂੰ ਪਰਮਾਤਮਾ ਦਾ ਹੁਕਮ ਸੱਦਾ ਆਵੇਗਾ, ਉਹ ਉਸੇ ਵੇਲੇ ਉੱਠ ਕੇ ਤੁਰ ਪਏਗਾ। ਰੇ ਮਨ ਲੇਖੈ ਚੱਲੈ, ਲੇਖੈ ਬੈਸੈ, ਲੇਖੈ ਲੈਂਦਾ ਸਾਹ। ਹੇ ਮੇਰੇ ਮਨ, ਤੂੰ ਆਪਣੇ ਗਿਣੇ ਮਿੱਥੇ ਮਿਲੇ ਸਵਾਸਾਂ ਦੇ ਅੰਦਰ ਹੀ ਜਗਤ ਵਿੱਚ ਤੁਰਿਆ ਫਿਰਦਾ ਹੈ ਤੇ ਬੈਠਦਾ ਹੈ। ਗਿਣੇ ਮਿੱਥੇ ਲੇਖ ਅਨੁਸਾਰ ਹੀ ਸਾਹ ਲੈਂਦਾ ਹੈ। ਇਹ ਆਖਰ ਮੁੱਕ ਜਾਣੇ ਹਨ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਓਟਾਹਾ। ਹੇ ਨਾਨਕ, ਸਦਾ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਰਹੋ। ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦਾ ਆਸਰਾ ਲੈਂਦੇ ਹਨ ਤੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ, ਉਹ ਮਾਇਆ ਦੇ ਮੋਹ ਵਿੱਚ ਫਸਣੋਂ ਬਚ ਜਾਂਦੇ ਹਨ। ਆਸਾ ਮਹਲਾ ਪੰਜਵਾਂ, ਰਾਗ ਆਸਾ, ਪੰਚਮ ਪਾਤਸ਼ਾਹ ਜੀ ਦੀ ਪਾਵਨ ਬਾਣੀ। ਅਪੁਸ਼ਟ ਬਾਤ ਤੇ ਭਈ ਸੀਦਰੀ, ਦੂਤ ਦੁਸ਼ਟ ਸਜਨਈ। ਜਦੋਂ ਗੁਰੂ ਨਾਲ ਮਿਲਾਪ ਹੋਇਆ ਤਾਂ ਮੇਰੀ ਹਰੇਕ ਪੁੱਠੀ ਗੱਲ ਸੋਹਣੀ ਸਿੱਧ ਹੋ ਗਈ। ਮੇਰੇ ਪਹਿਲੇ ਚੰਦਰੇ ਵੈਰੀ ਹੁਣ ਸੱਜਣ ਮਿੱਤਰ ਬਣ ਗਏ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਸ਼ਨਈ। ਮੇਰੇ ਮਨ ਦੇ ਘੁੱਪ ਹਨੇਰੇ ਵਿੱਚ ਗੁਰੂ ਦਾ ਬਖਸ਼ਿਆ ਗਿਆਨ ਰਤਨ ਚਮਕ ਪਿਆ। ਵਿਕਾਰਾਂ ਨਾਲ ਮੈਲੀ ਹੋ ਚੁੱਕੀ ਮੇਰੀ ਅਕਲ ਸਾਫ਼ ਸੁਥਰੀ ਹੋ ਗਈ। ਜੋ ਕਿਰਪਾ ਗੋਬਿੰਦ ਭਈ, ਜਦੋਂ ਮੇਰੇ ਉੱਤੇ ਗੋਬਿੰਦ ਦੀ ਕਿਰਪਾ ਹੋਈ, ਸੁਖ ਸੰਪਤ ਹਰ ਨਾਮ ਫਲ ਪਾਏ ਸਤਿਗੁਰ ਮਿਲਈ। ਰਹਾਉ।
ਸੁਖ ਸੰਪਤ ਹਰ ਨਾਮ ਫਲ ਪਾਏ ਸਤਿਗੁਰ ਮਿਲਈ ਰਹਾਉ। ਮੈਂ ਸਤਿਗੁਰੂ ਨੂੰ ਮਿਲ ਪਿਆ ਤੇ ਗੁਰੂ ਦੇ ਮਿਲਾਪ ਦੀ ਬਰਕਤ ਨਾਲ ਫਲ ਵਜੋਂ ਮੈਨੂੰ ਆਤਮਿਕ ਆਨੰਦ ਦੀ ਦੌਲਤ ਤੇ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਗਈ।
ਮੋਹਿ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਗੁਰੂ ਦੇ ਮਿਲਾਪ ਤੋਂ ਪਹਿਲਾਂ ਮੈਨੂੰ ਨਕਾਰੇ ਨੂੰ ਕੋਈ ਨਹੀਂ ਸੀ ਜਾਣਦਾ। ਹੁਣ ਮੈਂ ਸਾਰੇ ਭਵਨਾਂ ਵਿੱਚ ਉੱਘਾ ਹੋ ਗਿਆ ਹਾਂ।
ਸੰਗ ਬੈਠਨੋ ਕਹੀਂ ਨ ਪਾਵਤ, ਹੁਣ ਸਗਲ ਚਰਨ ਸੇਵਈ।
ਪਹਿਲਾਂ ਮੈਨੂੰ ਕਿਸੇ ਦੇ ਕੋਲ ਬੈਠਣ ਨਹੀਂ ਸੀ ਮਿਲਦਾ, ਹੁਣ ਸਾਰੀ ਲੁਕਾਈ ਮੇਰੇ ਚਰਨਾਂ ਦੀ ਸੇਵਾ ਕਰਨ ਲੱਗ ਪਈ।
ਆਡ ਆਡ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ।
ਗੁਰੂ ਮਿਲਾਪ ਤੋਂ ਪਹਿਲਾਂ ਤ੍ਰਿਸ਼ਨਾ ਅਧੀਨ ਹੋ ਕੇ ਮੈਂ ਅੱਧੀ ਅੱਧੀ ਦਮੜੀ ਨੂੰ ਢੂੰਡਦਾ ਫਿਰਦਾ ਸੀ। ਗੁਰੂ ਦੀ ਬਰਕਤ ਨਾਲ ਮੇਰੇ ਮਨ ਦੀ ਸਾਰੀ ਤ੍ਰਿਸ਼ਨਾ ਬੁਝ ਗਈ ਹੈ।
ਏਕ ਬੋਲ ਭੀ ਖਵਤੋ ਨਾਹੀ, ਸਾਧ ਸੰਗਤ ਸੀਤਲਈ।
ਪਹਿਲਾਂ ਮੈਂ ਕਿਸੇ ਦਾ ਇੱਕ ਵੀ ਖਰਵਾ ਬੋਲ ਸਹਾਰ ਨਹੀਂ ਸੀ ਸਕਦਾ। ਸਾਧ ਸੰਗਤ ਦਾ ਸਦਕਾ ਹੁਣ ਮੇਰਾ ਮਨ ਠੰਡਾ ਠਾਰ ਹੋ ਗਿਆ ਹੈ।
ਏਕ ਜੀ ਗੁਣ ਕਵਨ ਵਖਾਨੈ, ਅਗੰਮ ਅਗੰਮ ਅਗਮਈ।
ਗੋਬਿੰਦ ਦੀ ਅਪਾਰ ਕਿਰਪਾ ਨਾਲ ਮੈਨੂੰ ਸਤਿਗੁਰ ਮਿਲਿਆ। ਉਸ ਗੋਬਿੰਦ ਦੇ ਕਿਹੜੇ-ਕਿਹੜੇ ਗੁਣ ਉਪਕਾਰ ਮੇਰੀ ਇੱਕ ਜੀਭ ਬਿਆਨ ਕਰੇ। ਉਹ ਅਪਹੁੰਚ ਹੈ, ਅਪਹੁੰਚ ਹੈ, ਅਪਹੁੰਚ ਹੈ, ਉਸ ਦੇ ਸਾਰੇ ਗੁਣ ਉਪਕਾਰ ਦੱਸੇ ਨਹੀਂ ਜਾ ਸਕਦੇ।
ਦਾਸ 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 ਕੋ ਕਰਿਓ, ਜਨ ਨਾਨਕ ਹਰ ਸ਼ਰਣਈ।
ਹੇ ਨਾਨਕ, ਸਿਰਫ ਇਹੀ ਆਖਦਾ ਰਹੋ, ਹੇ ਹਰੀ, ਮੈਂ ਦਾਸ ਤੇਰੀ ਸ਼ਰਨ ਆਇਆ ਹਾਂ, ਮੈਨੂੰ ਆਪਣੇ ਦਾਸਾਂ ਤੇ ਦਾਸਾਂ ਦਾ ਦਾਸ ਬਣਾਈ ਰੱਖ।
ਆਸਾ ਮਹਲਾ ਪੰਜਵਾਂ।
ਰਾਗ ਆਸਾ ਮਹਲਾ ਪੰਜਵਾਂ, ਪੰਚਮ ਪਾਤਸ਼ਾਹ ਜੀ ਦੀ ਬਾਣੀ।
ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਬੇਗ ਧਾਇਆ।
ਹੇ ਮੂਰਖ ਮਨ, ਆਤਮਿਕ ਜੀਵਨ ਦੇ ਲਾਭ ਵੱਲੋਂ ਤੂੰ ਬਹੁਤ ਆਲਸੀ ਹੈ, ਪਰ ਆਤਮਿਕ ਜੀਵਨ ਦੀ ਰਾਸ ਦੇ ਘਾਟੇ ਵਾਸਤੇ ਤੂੰ ਛੇਤੀ ਉੱਠ ਦੌੜਦਾ ਹੈ।
ਸਸਤ ਵਖਰ ਤੂੰ ਕਿੰਨੈ ਨਾਹੀ, ਪਾਪੀ ਬਾਂਧਾ ਰੇ ਨਾਇਆ।
ਹੇ ਪਾਪੀ, ਤੂੰ ਸਸਤਾ ਸੌਦਾ ਨਹੀਂ ਲੈਂਦਾ, ਵਿਕਾਰਾਂ ਦੇ ਕਰਜ਼ੇ ਨਾਲ ਬੱਝਾ ਪਿਆ ਹੈ।
ਸਤਿਗੁਰ ਤੇਰੀ ਆਸ ਆਇਆ।
ਹੇ ਗੁਰੂ, ਮੈਨੂੰ ਤੇਰੀ ਆਸਾ ਹੀ ਆ, ਤੇਰੀ ਆਸ ਹੀ ਆ।
ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਏਹਾ ਓਟਾਇਆ ਰਹਾਉ।
ਹੇ ਪਾਰ ਬ੍ਰਹਮ, ਮੈਂ ਵਿਕਾਰੀ ਤਾਂ ਬਹੁਤ ਹਾਂ, ਪਰ ਮੈਨੂੰ ਇਹ ਸਹਾਰਾ ਹੈ ਕਿ ਤੇਰਾ ਨਾਮ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਪਵਿੱਤਰ ਕਰਨ ਵਾਲਾ ਹੈ।
ਗੰਦਣ ਵੈਣ ਸੁਣੈ ਉਰਝਾਵੈ, ਨਾਮ ਲੈਤ ਅਲਕਾਇਆ। ਹੇ ਮੂਰਖ, ਤੂੰ ਗੰਦੇ ਗੀਤ ਸੁਣਦਾ ਹੈ ਤੇ ਸੁਣ ਕੇ ਮਸਤ ਹੁੰਦਾ ਹੈ, ਪ੍ਰਮਾਤਮਾ ਦਾ ਨਾਮ ਲੈਂਦਿਆਂ ਆਲਸ ਕਰਦਾ ਹੈ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਕਿਸੇ ਦੀ ਨਿੰਦਾ ਦੇ ਖਿਆਲ ਤੋਂ ਤੈਨੂੰ ਬਹੁਤ ਚਾਅ ਚੜ੍ਹਦਾ ਹੈ। ਹੇ ਮੂਰਖ, ਤੂੰ ਹਰੇਕ ਗੱਲ ਉਲਟੀ ਹੀ ਸਮਝੀ ਹੋਈ ਹੈ। ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਹਿ ਹਰਕਾਇਆ। ਹੇ ਮੂਰਖ, ਤੂੰ ਪਰਾਇਆ ਧਨ ਚੁਰਾਉਂਦਾ ਹੈ, ਪਰਾਇਆ ਰੂਪ ਮੰਦੀ ਨਿਗਾਹ ਨਾਲ ਤੱਕਦਾ ਹੈ, ਪਰਾਈ ਨਿੰਦਾ ਕਰਦਾ ਹੈ, ਤੂੰ ਲੋਭ ਨਾਲ ਹਲਕਾ ਹੋਇਆ ਪਿਆ ਹੈ। ਉਹੀ ਚੀਜ਼ਾਂ ਖਾਂਦਾ ਹੈ ਜੋ ਤੈਨੂੰ ਨਹੀਂ ਖਾਣੀਆਂ ਚਾਹੀਦੀਆਂ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਨਤ ਛੋਹਾਇਆ। ਹੇ ਮੂਰਖ, ਸਦਾ ਨਾਲ ਨਿਭਣ ਵਾਲੇ ਧਰਮ ਨਾਲ ਤੇਰਾ ਪਿਆਰ ਨਹੀਂ ਪੈਂਦਾ। ਸੱਚ ਉਪਦੇਸ਼ ਸੁਣਨ ਤੋਂ ਤੈਨੂੰ ਖਿਝ ਲੱਗਦੀ ਹੈ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰਨਾਇਆ। ਨਾਨਕ ਆਖਦਾ ਹੈ ਕਿ ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਠਾਕੁਰ, ਹੇ ਕਿਰਪਾ ਦੇ ਘਰ ਪ੍ਰਭੂ, ਤੇਰੇ ਭਗਤਾਂ ਨੂੰ ਤੇਰੇ ਨਾਮ ਦਾ ਸਹਾਰਾ ਹੈ। ਨਾਨਕ ਆਹ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਹੇ ਪ੍ਰਭੂ, ਮੈਂ ਚਾਹ ਕੇ ਤੇਰੀ ਸ਼ਰਨ ਆਇਆ ਹਾਂ, ਮੈਨੂੰ ਆਪਣਾ ਦਾਸ ਬਣਾ ਕੇ ਮੇਰੀ ਲਾਜ ਰੱਖ, ਮੈਨੂੰ ਮੰਦ ਕਰਮਾਂ ਤੋਂ ਬਚਾਈ ਰੱਖ। ਆਸਾ ਮਹਲਾ ਪੰਜਵਾਂ, ਰਾਗ ਆਸਾ, ਪੰਚਮ ਪਾਤਸ਼ਾਹ ਜੀ ਦੀ ਬਾਣੀ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਂਧੇ। ਮੰਦਭਾਗੀ ਮਨੁੱਖ ਝੂਠੇ ਸਾਥੀਆਂ ਦੀ ਸੰਗਤ ਵਿੱਚ ਮਸਤ ਰਹਿੰਦਾ ਹੈ ਤੇ ਮਾਇਆ ਦੇ ਮੋਹ ਵਿੱਚ ਬੱਝਾ ਰਹਿੰਦਾ ਹੈ। ਜਹ ਜਾਨੋ ਸੋ ਚੀਤ ਨ ਆਵੈ, ਅਹੰ ਬੁੱਧ ਭੈ ਆਂਧੇ। ਇਹ ਜਗਤ ਛੱਡ ਕੇ ਜਿੱਥੇ ਆਖਰ ਚਲੇ ਜਾਣਾ ਹੈ, ਉਹ ਥਾਂ ਇਸ ਦੇ ਚਿੱਤ ਵਿੱਚ ਕਦੇ ਨਹੀਂ ਆਉਂਦਾ, ਹਉਮੈ ਵਿੱਚ ਅੰਨ੍ਹਾ ਹੋਇਆ ਰਹਿੰਦਾ ਹੈ। ਮਨ ਬੈਰਾਗੀ ਕਿਉ ਨਾ ਆਰਾਧੇ। ਹੇ ਮੇਰੇ ਮਨ, ਤੂੰ ਮਾਇਆ ਦੇ ਮੋਹ ਵੱਲੋਂ ਉਪਰਾਮ ਹੋ ਕੇ ਪਰਮਾਤਮਾ ਦਾ ਆਰਾਧਨਾ ਕਿਉਂ ਨਹੀਂ ਕਰਦਾ? ਕਾਚ ਕੋਠਰੀ ਮਾਹਿ ਤੂੰ ਬਸਤਾ, ਸੰਗ ਸਗਲ ਬਿਖੈ ਕੀ ਬਿਆਧੇ। ਰਹਾਉ। ਤੇਰਾ ਇਹ ਸਰੀਰ ਕੱਚੀ ਕੋਠੜੀ ਹੈ ਜਿਸ ਵਿੱਚ ਤੂੰ ਵਸ ਰਿਹਾ ਹੈ, ਤੇਰੇ ਨਾਲ ਸਾਰੇ ਵਿਸ਼ੇ ਵਿਕਾਰਾਂ ਦੇ ਰੋਗ ਚੰਬੜੇ ਰਹਿੰਦੇ ਹਨ।
ਮੇਰੀ ਮੇਰੀ ਕਰਤ ਦਿਨ ਰੈਨ ਬਿਹਾਵੈ, ਪਲ ਖਿਨ ਛੀਜੈ ਅਰਜਾਦੇ। ਇਹ ਮੇਰੀ ਮਲਕੀਅਤ ਹੈ, ਇਹ ਮੇਰੀ ਜਾਇਦਾਦ ਹੈ ਕਿ ਆਖਦਿਆਂ ਹੀ ਮੰਦਭਾਗੀ ਮਨੁੱਖ ਦਾ ਦਿਨ ਗੁਜ਼ਰ ਜਾਂਦਾ ਹੈ। ਇਸ ਤਰ੍ਹਾਂ ਹੀ ਫਿਰ ਰਾਤ ਲੰਘ ਜਾਂਦੀ ਹੈ, ਪਲ ਪਲ ਛਿਨ ਛਿਨ ਕਰਕੇ ਇਸ ਦੀ ਉਮਰ ਘਟਦੀ ਜਾਂਦੀ ਹੈ। ਜੈਸੇ ਮੀਠੇ ਸਾਦ ਲੁਭਾਏ, ਝੂਠ ਧੰਦ ਦੁਰਗਾਧੇ। ਜਿਵੇਂ ਮਿੱਠੇ ਦੇ ਸਵਾਦ ਵਿੱਚ ਮੱਖੀ ਫਸ ਜਾਂਦੀ ਹੈ, ਤਿਵੇਂ ਮੰਦਭਾਗੀ ਮਨੁੱਖ ਝੂਠੇ ਧੰਦੇ ਵਿੱਚ, ਦੁਰਗੰਧ ਵਿੱਚ ਫਸਿਆ ਰਹਿੰਦਾ ਹੈ। ਕਾਮ ਕ੍ਰੋਧ ਅਰ ਲੋਭ ਮੋਹ, ਇਹ ਇੰਦਰੀ ਰਸ ਲਪਟਾਏ। ਕਾਮ ਕ੍ਰੋਧ ਲੋਭ ਮੋਹ ਆਦਿਕ ਵਿਕਾਰਾਂ ਵਿੱਚ, ਇੰਦਰੀਆਂ ਦੇ ਰਸ ਵਿੱਚ ਮਨੁੱਖ ਗਲਤਾਨ ਰਹਿੰਦਾ ਹੈ। ਦੀ ਪਵਾਰੀ ਪੁਰਖ ਵਿਧਾਤੈ, ਬਹੁਰ ਬਹੁਰ ਜਨਮਾਦੇ। ਇਹਨਾਂ ਕੁਕਰਮਾਂ ਦੇ ਕਾਰਨ ਜਦੋਂ ਸਿਰਜਣਹਾਰ ਅਕਾਲ ਪੁਰਖ ਨੇ ਇਸ ਨੂੰ 84 ਲੱਖ ਜੂਨਾਂ ਵਾਲੀ ਭਵਾਟਣੀ ਦੇ ਦਿੱਤੀ, ਤਾਂ ਇਹ ਮੁੜ ਮੁੜ ਜੂਨਾਂ ਵਿੱਚ ਭਟਕਦਾ ਫਿਰਦਾ ਹੈ। ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤਉ ਗੁਰ ਮਿਲ ਸਭ ਸੁਖ ਲਾਧੇ।
ਜਦੋਂ ਗਰੀਬਾਂ ਦੇ ਦੁੱਖ ਨਾਸ਼ ਕਰਨ ਵਾਲਾ ਪਰਮਾਤਮਾ ਇਸ ਉੱਤੇ ਦਇਆਵਾਨ ਹੁੰਦਾ ਹੈ, ਤਦੋਂ ਗੁਰੂ ਨੂੰ ਮਿਲ ਕੇ ਸਾਰੇ ਸੁੱਖ ਹਾਸਲ ਕਰ ਲੈਂਦਾ ਹੈ। ਕਹੋ ਨਾਨਕ ਦਿਨ ਰੈਨ ਧਿਆਵਹੁ, ਮਾਰ ਕਾਢੀ ਸਗਲ ਉਪਾਧੇ। ਹੇ ਨਾਨਕ, ਪਰਮਾਤਮਾ ਦੀ ਕਿਰਪਾ ਨਾਲ ਗੁਰੂ ਨੂੰ ਮਿਲ ਕੇ ਮੈਂ ਦਿਨ ਰਾਤ ਹਰ ਵੇਲੇ ਪਰਮਾਤਮਾ ਦਾ ਧਿਆਨ ਧਰਦਾ ਹਾਂ। ਉਸ ਨੇ ਮੇਰੇ ਅੰਦਰੋਂ ਸਾਰੇ ਵਿਕਾਰ ਮਾਰ ਮੁਕਾਏ ਹਨ। ਇਉਂ ਜਪਿਓ ਭਾਈ ਪੁਰਖ ਵਿਧਾਤੇ। ਇਸ ਤਰ੍ਹਾਂ ਹੀ ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨੂੰ ਮਿਲ ਕੇ ਹੀ ਮਨੁੱਖ ਸਿਰਜਣਹਾਰ ਅਕਾਲ ਪੁਰਖ ਦਾ ਨਾਮ ਜਪ ਸਕਦਾ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ। ਦੂਜਾ, ਜਿਸ ਮਨੁੱਖ ਉੱਤੇ ਗਰੀਬਾਂ ਦੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਦਇਆਵਾਨ ਹੁੰਦਾ ਹੈ, ਉਸ ਦੇ ਜਨਮ ਮਰਨ ਦੇ ਗੇੜ ਤੇ ਦੁੱਖ ਸਦਾ ਵਾਸਤੇ ਲਹਿ ਜਾਂਦੇ ਹਨ।